ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਜਬੁ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮਏ ਓਦਤ, ਜਲ ਕੇਵਲ ਜਲ ਮਾਹੀ। ਇਹ ਸ਼ਬਦ ਭਗਤ ਰਵਿਦਾਸ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸੋਰਠ ਰਾਗ ਵਿੱਚ ਛੇ ਸੌ ਸਤਵੰਜਾ ਨੰਬਰ ਅੰਗ ਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਜਬ ਹਮ ਹੋਤੇ, ਜਬ ਕਹਿੰਦੇ ਨੇ ਜਿਤਨਾ ਚਿਰ, ਹਮ ਅਸੀਂ, ਹਉਮੈ ਆਪਾ ਭਾਗ, ਹੋਤੇ ਹੁੰਦੇ ਹਾਂ, ਤਬ ਤੂੰ ਨਾਹੀ ਤਦੋਂ ਤੂੰ ਨਹੀਂ ਹੁੰਦਾ, ਅਬ ਹੁਣ, ਤੂੰ ਹੀ ਮੈਂ ਨਾਹੀ, ਮੈਂ ਕਹਿੰਦੇ ਨੇ ਮੇਰੀ ਪਣਤ ਹਉਮੈ। ਅਨਲ ਅਗਮ ਜੈਸੇ ਲਹਿਰ ਮਏ, ਅਨਲ ਕਹਿੰਦੇ ਨੇ ਹਵਾ ਨੂੰ, ਅਨਲ ਅਗਮ ਭਾਰੀ ਹਨੇਰੀ ਦੇ ਕਾਰਨ, ਲਹਿਰਮਏ ਲਹਿਰਾਂ ਨਾਲ ਭਰਪੂਰ, ਓਦਤ ਸਮੁੰਦਰ। ਭਗਤ ਜੀ ਫਰਮਾਨ ਕਰਦੇ ਹਨ, ਹੇ ਮਾਧੋ, ਜਿਤਨਾ ਚਿਰ ਅਸਾਂ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਉਤਨਾ ਚਿਰ ਤੂੰ ਸਾਡੇ ਅੰਦਰ ਪ੍ਰਗਟ ਨਹੀਂ ਹੁੰਦਾ, ਪਰ ਜਦੋਂ ਤੂੰ ਪ੍ਰਤੱਖ ਹੁੰਦਾ ਹੈ ਉਦੋਂ ਸਾਡੀ ਮੈਂ ਦੂਰ ਹੋ ਜਾਂਦੀ ਹੈ। ਇਸ ਮੈਂ ਦੇ ਹਟਣ ਨਾਲ ਇਹ ਸਮਝ ਆ ਜਾਂਦੀ ਹੈ ਕਿ ਜਿਵੇਂ ਬੜਾ ਤੂਫਾਨ ਆਇਆ, ਸਮੁੰਦਰ ਲਹਿਰਾਂ ਨਾਲ ਨੱਕਾ ਨੱਕ ਭਰ ਜਾਂਦਾ ਹੈ, ਪਰ ਅਸਲ ਵਿੱਚ ਉਹ ਲਹਿਰਾਂ ਸਮੁੰਦਰ ਦੇ ਪਾਣੀ ਵਿੱਚ ਪਾਣੀ ਹੀ ਹੈ। ਤਿਵੇਂ ਇਹ ਸਾਰੇ ਜੀਅ ਜੰਤ ਤੇਰਾ ਆਪਣਾ ਹੀ ਵਿਕਾਸ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਮਾਧਵੇ, ਹੇ ਮਾਧੋ, ਕਿਆ ਕਹੀਐ, ਕੀ ਕਹਾਂ, ਭਰਮ ਐਸਾ। ਭਰਮ ਕਹਿੰਦੇ ਨੇ ਭੁਲੇਖੇ ਨੂੰ। ਜੈਸਾ ਮਾਨੀਐ ਹੋਏ ਨਾ ਤੈਸਾ। ਮਾਨੀਐ ਕਹਿੰਦੇ ਨੇ ਮੰਨਿਆ ਜਾ ਰਿਹਾ ਹੈ, ਖਿਆਲ ਬਣਾਇਆ ਜਾ ਰਿਹਾ ਹੈ। ਭਗਤ ਜੀ ਫਰਮਾਨ ਕਰਦੇ ਹਨ, ਹੇ ਮਾਧੋ, ਅਸਾਂ ਜੀਵਾਂ ਨੂੰ ਕੁਝ ਅਜਿਹਾ ਭੁਲੇਖਾ ਪਿਆ ਹੋਇਆ ਹੈ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਅਸੀਂ ਮੰਨੀ ਬੈਠੇ ਹਾਂ ਕਿ ਜਗਤ ਤੇਰੇ ਨਾਲੋਂ ਵੱਖਰੀ ਹਸਤੀ ਹੈ, ਉਹ ਠੀਕ ਨਹੀਂ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਨਰਪਤ ਕਹਿੰਦੇ ਨੇ ਰਾਜਾ, ਸਿੰਘਾਸਣ ਤਖਤ ਉੱਤੇ, ਸੋਇਆ ਸੌਂ ਗਿਆ, ਸੁਪਨੇ ਭਿਆ ਭਿਖਾਰੀ, ਤਖਤ ਉੱਤੇ ਬੈਠੇ ਨੂੰ ਜਦੋਂ ਨੀਂਦ ਆਈ ਤਾਂ ਉਹਦੇ ਵਿੱਚ ਸੁਪਨਾ ਆਇਆ। ਸੁਪਨੇ ਦੇ ਵਿੱਚ ਕੀ ਵੇਖਦਾ ਹੈ? ਸੁਪਨੇ ਭਿਆ ਭਿਖਾਰੀ, ਸੁਪਨੇ ਦੇ ਵਿੱਚ ਉਹ ਮੰਗਤਾ ਬਣਿਆ ਹੋਇਆ ਹੈ। ਅਛਤ ਰਾਜ ਬਿਛਰਤ ਦੁਖ ਪਾਇਆ, ਅਛਤ ਹੁੰਦਿਆਂ ਸੁੰਦਿਆਂ, ਸੋ ਗਤ ਭਈ ਹਮਾਰੀ। ਗਤ ਕਹਿੰਦੇ ਨੇ ਹਾਲਤ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਵੇਂ ਕੋਈ ਰਾਜਾ ਆਪਣੇ ਤਖਤ ਉੱਤੇ ਸੌਂ ਜਾਏ ਤੇ ਸੁਪਨੇ ਵਿੱਚ ਮੰਗਤਾ ਬਣ ਜਾਏ, ਰਾਜ ਹੁੰਦਿਆਂ ਸੁੰਦਿਆਂ ਉਹ ਸੁਪਨੇ ਵਿੱਚ ਰਾਜ ਤੋਂ ਵਿਛੜ ਕੇ ਦੁਖੀ ਹੁੰਦਾ ਹੈ, ਤਿਵੇਂ ਹੀ ਹੇ ਮਾਧੋ, ਤੈਥੋਂ ਵਿਛੜ ਕੇ ਸਾਡਾ ਜੀਵਾਂ ਦਾ ਹਾਲ ਹੋ ਰਿਹਾ ਹੈ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਾਟਕ ਜੈਸੇ ਭੂਲ ਪਰੇ, ਕਹਤੇ ਕਹਿਨ ਨ ਆਇਆ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਰਾਜ ਭੁਯੰਗ, ਰਾਜ ਕਹਿੰਦੇ ਨੇ ਰੱਸੀ, ਭੁਯੰਗ ਸੱਪ, ਪ੍ਰਸੰਗ ਵਾਰਤਾ ਗੱਲ, ਅਬ ਕਹਤੇ ਕਹਿਨ ਨ ਆਇਆ।
ਅਨਕ ਕਾਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਮਰਮ ਜਨਾਇਆ ਕਹਿੰਦੇ ਨੇ ਭੇਤ ਰਾਜ। ਕਾਟਕ ਅਨਕ ਕਾਟਕ, ਕਾਟਕ ਕਹਿੰਦੇ ਨੇ ਕੜੇ, ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਕਹਤੇ ਕਹਿੰਦੇ ਨੇ ਆਖਦਿਆਂ। ਹੁਣ ਤਾਂ ਰਵਿਦਾਸ ਆਖ ਰਿਹਾ ਹੈ, ਜਿਵੇਂ ਰੱਸੀ ਤੇ ਸੱਪ ਦਾ ਦ੍ਰਿਸ਼ਟਾਂਤ ਹੈ, ਜਿਵੇਂ ਸੋਨੇ ਤੋਂ ਬਣੇ ਹੋਏ ਅਨੇਕਾਂ ਕੜੇ ਵੇਖ ਕੇ ਭੁਲੇਖਾ ਪੈ ਜਾਏ ਕਿ ਸੋਨਾ ਹੀ ਕਈ ਕਿਸਮ ਦਾ ਹੁੰਦਾ ਹੈ, ਤਿਵੇਂ ਸਾਨੂੰ ਭੁਲੇਖਾ ਬਣਿਆ ਪਿਆ ਹੈ ਕਿ ਇਹ ਜਗਤ ਤੈਥੋਂ ਵੱਖਰਾ ਹੈ। ਪਰ ਤੂੰ ਮੈਨੂੰ ਹੁਣ ਕੁਝ ਕੁਝ ਭੇਤ ਜਣਾ ਦਿੱਤਾ ਹੈ। ਹੁਣ ਉਹ ਪੁਰਾਣੇ ਵਿਤਕਰੇ ਵਾਲੀ ਗੱਲ ਮੈਥੋਂ ਆਖੀ ਨਹੀਂ ਜਾਂਦੀ। ਭਾਵ ਹੁਣ ਮੈਂ ਇਹ ਨਹੀਂ ਆਖਦਾ ਕਿ ਜਗਤ ਤੈਥੋਂ ਵੱਖਰੀ ਹਸਤੀ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸਰਬੇ ਕਹਿੰਦੇ ਨੇ ਸਾਰਿਆਂ ਵਿੱਚ, ਅਨੇਕੈ ਅਨੇਕ ਰੂਪ ਹੋ ਕੇ, ਸਭ ਘਟ ਭੁਗਵੈ ਸੋਈ। ਭੁਗਵੈ ਕਹਿੰਦੇ ਨੇ ਭੋਗ ਰਿਹਾ ਹੈ, ਮੌਜੂਦ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਕਿ ਪਰਮਾਤਮਾ ਹੱਥਾਂ ਪੈਰਾਂ ਸਭ ਦੇ ਨੇੜੇ ਹੈ। ਸਹਿਜ ਸੁੱਤੇ ਹੀ ਉਸ ਦੀ ਰਜ਼ਾ ਵਿੱਚ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਹੁਣ ਤਾਂ ਰਵਿਦਾਸ ਆਖ ਰਿਹਾ ਹੈ ਕਿ ਉਹ ਖਸਮ ਪ੍ਰਭੂ ਅਨੇਕਾਂ ਰੂਪ ਬਣਾ ਕੇ ਸਾਰਿਆਂ ਵਿੱਚ ਇੱਕ ਆਪ ਹੀ ਹੈ, ਸਭ ਘਟਾਂ ਵਿੱਚ ਆਪ ਹੀ ਬੈਠਾ ਹੈ, ਜਗਤ ਦੇ ਰੰਗ ਮਾਣ ਰਿਹਾ ਹੈ। ਦੂਰ ਨਹੀਂ, ਮੇਰੇ ਹੱਥਾਂ ਤੋਂ ਵੀ ਨੇੜੇ ਹੈ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ, ਉਸੇ ਦੀ ਰਜ਼ਾ ਵਿੱਚ ਹੋ ਰਿਹਾ ਹੈ।
ਇਸ ਸ਼ਬਦ ਤੋਂ ਭਾਵ ਹੈ ਪਰਮਾਤਮਾ ਸਰਬ ਵਿਆਪਕ ਹੈ, ਪਰ ਜੀਵ ਆਪਣੀ ਹਉ ਦੇ ਘੇਰੇ ਵਿੱਚ ਰਹਿ ਕੇ ਜਗਤ ਨੂੰ ਉਸ ਤੋਂ ਵੱਖਰੀ ਹਸਤੀ ਸਮਝਦਾ ਹੈ। ਜਿਤਨਾ ਚਿਰ ਹਉ ਹੈ ਉਤਨਾ ਚਿਰ ਵਿਤਕਰੇ ਹਨ। ਇਸ ਸ਼ਬਦ ਦੇ ਵਿੱਚ ਇੱਕ ਸ਼ਬਦ ਭਗਤ ਰਵਿਦਾਸ ਜੀ ਉਚਾਰਨ ਕਰਦੇ ਹਨ, ਮਾਧਵੇ, ਜੋ ਕਿ ਆਪਣੇ ਸ਼ਬਦਾਂ ਵਿੱਚ ਬਹੁਤੀ ਵਾਰੀ ਹੀ ਸ਼ਬਦ ਨੂੰ ਵਰਤਦੇ ਹਨ। ਸੰਸਕ੍ਰਿਤ ਵਿੱਚ ਧਾਰਮਿਕ ਪੁਸਤਕਾਂ ਵਿੱਚ ਇਹ ਨਾਮ ਕ੍ਰਿਸ਼ਨ ਜੀ ਦਾ ਹੈ। ਜੇ ਰਵਿਦਾਸ ਜੀ ਸ਼੍ਰੀ ਰਾਮਚੰਦਰ ਜੀ ਦੇ ਉਪਾਸਕ ਹੁੰਦੇ ਤਾਂ ਇਹ ਲਫ਼ਜ਼ ਉਹ ਨਾ ਵਰਤਦੇ। ਇਸ ਦੇ ਲਈ ਸਾਨੂੰ ਸਮਝਣਾ ਚਾਹੀਦਾ ਹੈ ਕਿ ਭਗਤ ਰਵਿਦਾਸ ਜੀ ਇੱਕ ਅਕਾਲ ਪੁਰਖ ਪਰਮਾਤਮਾ ਦੇ ਦਾਸ ਸਨ। ਉਹ ਉਸੇ ਦੀ ਹੀ ਆਰਾਧਨਾ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।